ਸਾਵਧਾਨ। ਗਾਰਡ। ਗਾਰਡ ਬਾਜੋ। ਗਾਰਡ आपके निरीक्षण के लिए हाजिर है श्रीमान। ਗਾਰਡ ਬਗਲ ਥਕ। ਗਾਰਡ ਵਿਸਰਜਨ।
ਅ, ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਅਤੇ ਮਾਨਯੋਗ ਮੁੱਖ ਸਕੱਤਰ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਜ਼ਿਲ੍ਹਾ ਮੈਜਿਸਟ੍ਰੇਟ ਜ਼ਿੰਮੇਵਾਰੀ ਦਿੱਤੀ ਹੈ, ਅਤੇ ਕਿਉਂ ਜੋ ਕਿ ਮੈਂ ਇੱਥੇ ਪਹਿਲਾਂ ਵੀ ਬ- ਦੋ ਹਜ਼ਾਰ ਪੰਜ 'ਚ ਕੰਮ ਕਰ ਚੁੱਕਿਆ ਹਾਂ as a district transport officer, ਤਾਂ ਥੋੜ੍ਹਾ ਬਹੁਤ ਮੈਨੂੰ ਇਸ ਏਰੀਏ ਬਾਰੇ ਕਾਫੀ ਜਾਣਕਾਰੀ ਹੈਗੀ ਹੈ। ਅਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ, ਬਾਈ ਇਲੈਕਸ਼ਨ ਹੈ, ਉਹਨੂੰ ਸਹੀ ਢੰਗ ਨਾਲ ਕਰਾਈ ਜਾਵੇ। ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ, ਅਤੇ ਬਾਕੀ ਜੋ ਵੀ ਲੋਕ ਹਿੱਤ ਦੇ ਇੱਥੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ, ਉਹਨਾਂ 'ਤੇ ਮੇਰਾ ਫੋਕਸ ਹੋਏਗਾ। ਅਤੇ ਇਹਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਰ 'ਚ ਕੋਈ ਕਿਸੇ ਵੀ ਦਫ਼ਤਰਾਂ 'ਚ ਕੋਈ ਪਰੇਸ਼ਾਨੀ ਆਉਂਦੀ ਹੈ, ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਅਤੇ ਆਮ ਲੋਕਾਂ ਨੂੰ ਮੈਕਸੀਮਮ ਰਿਲੀਫ ਦਿੱਤਾ ਜਾਵੇ। ਮੇਰਾ ਦੋ ਹਜ਼ਾਰ ਪੰਦਰਾਂ ਬੈਚ ਹੈ ਆਈ ਏ ਐਸ ਦੇ ਵਿੱਚ। ਪਹਿਲਾਂ ਮੈਂ ਦੋ ਹਜ਼ਾਰ ਇੱਕ ਮੇਰਾ ਪੀ ਸੀ ਐਸ ਦਾ ਬੈਚ ਸੀ, ਮੈਂ ਦੋ ਹਜ਼ਾਰ ਵੀਹ 'ਚ ਪ੍ਰਮੋਟ ਹੋ ਕੇ ਆਈ ਏ ਐਸ 'ਚ ਮੇਰੀ ਐਲੀਵੇਸ਼ਨ ਹੋਈ, ਅਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਡੀ ਦਾ ਚਾਰਜ ਸੀ, ਅਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ 'ਚ ਇਨਵੈਸਟਮੈਂਟ ਪੰਜਾਬ ਸੀਗਾ, ਅਤੇ ਚਾਰ ਸਾਲ ਮੈਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ 'ਚ ਵੀ ਡੈਪੂਟੇਸ਼ਨ 'ਤੇ ਲਗਾਏ ਨੇ।
ਅਤੇ ਇਸ ਤੋਂ ਪਹਿਲਾਂ ਮੈਂ ਬਹੁਤ ਦੇਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਅਤੇ ਸੀ ਏ ਬੀ ਡੀ ਰਹਿ ਚੁੱਕਿਆ, ਏ ਡੀ ਸੀ ਮੁਕਤਸਰ ਵੀ ਰਿਹਾ ਮੈਂ, ਕਮਿਸ਼ਨਰ ਮੋਹਾਲੀ ਵੀ ਅਤੇ ਏ ਡੀ ਸੀ ਰੋਪੜ ਵੀ ਰਹਿ ਚੁੱਕਿਆ ਹੈਗਾ। ਅਤੇ ਮੇਰੀ ਕੋਸ਼ਿਸ਼ ਰਹੇਗੀ ਕਿ ਜਿਹੜੀ ਸਾਡੀ ਇੱਥੇ ਆਫਿਸਰ ਸਾਹਿਬਾਨ ਦੀ ਟੀਮ ਹੈ, ਸਾਰੇ ਏ ਡੀ ਸੀ, ਰੈਵਨਿਊ ਦੇ ਆਫਿਸਰ ਨੇ, ਐਸ ਡੀ ਐਮਸ ਨੇ, ਸਾਰੇ ਨਾਲ ਇੱਕ ਐਜ਼ ਏ ਟੀਮ ਵਰਕ ਕੰਮ ਕਰੀਏ ਅਤੇ ਪੁਲਿਸ ਪ੍ਰਸ਼ਾਸਨ ਨਾਲ, ਸਾਰੇ ਪੁਲਿਸ ਆਫਿਸਰ ਨਾਲ ਵੀ, ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤ ਹੈ ਉਹਨੂੰ ਵੀ ਹੱਲ ਕੀਤਾ ਜਾਵੇਗਾ ਅਤੇ ਸਾਰੇ ਆਫਿਸਰਸ ਨਾਲ ਇੱਕ ਟੀਮ ਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਇੱਕ ਵਧੀਆ ਪ੍ਰਸ਼ਾਸਨ ਲੋਕਾਂ ਨੂੰ ਦਿੱਤਾ।